I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਕੀ ਤੁਸੀਂ ਪਾਣੀ ਦੀ ਸਬਜ਼ੀ ਬਣਾ ਬਣਾ ਕੇ ਅੱਕ ਗਏ ਹੋ? ਅੱਜ ਆਪਾਂ ਬਣਾਵਾਂਗੇ ਲੱਸੀ ਦੀ ਸਬਜ਼ੀ। ਪਹਿਲਾਂ ਲਏ ਆਪਾਂ ਆਲੂ, ਜੀਰਾ, ਲਾਲ ਮਿਰਚ, ਦੇਗੀ ਮਿਰਚ, ਹਲਦੀ, ਕਾਲਾ ਨਮਕ ਤੇ ਚਿੱਟਾ ਨਮਕ ਤੇ ਲੱਸੀ। ਤੇ ਇਸ ਤੋਂ ਬਾਅਦ ਆਪਾਂ ਲੈਣੀ ਆ ਹਰੀ ਮਿਰਚ, ਹਰੀ ਮਿਰਚ, ਅਦਰਕ, ਲਸਣ ਤੇ ਥੋੜੀ ਜਿਹੀ ਕੜੀ ਪੱਤਾ। ਤੇ ਆਪਾਂ ਹੁਣ ਕੜਾਈ 'ਚ ਤੇਲ ਪਾ ਕੇ ਉਹਦੇ ਵਿੱਚ ਪਾ ਲਿਆ ਜੀਰਾ। ਜੀਰਾ ਪਾਉਣ ਤੋਂ ਬਾਅਦ ਆਪਾਂ ਅਦਰਕ, ਲਸਣ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਪਾ ਕੇ ਹਿਲਾ ਲੈਣਾ। ਤੇ ਹੁਣ ਆਪਣੀ ਵਾਰੀ ਆਊਗੀ ਮਸਾਲਿਆਂ ਦੀ ਜੀ। ਤੇ ਆਪਾਂ ਹੁਣ ਇਹਦੇ ਵਿੱਚ ਮਸਾਲੇ ਪਾ ਲੈਣੇ ਆਪਣੇ, ਜਿਹੜੇ ਕਿ ਆਪਾਂ ਮਸਾਲੇ ਕੱਢੇ ਸੀ। ਮਸਾਲੇ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਹਿਲਾ ਲੈਣਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਪਣਾ ਕੜੀ ਪੱਤਾ। ਕੜੀ ਪੱਤਾ ਪਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਹਿਲਾ ਕੇ ਤੇ ਆਪਾਂ ਇਹਦੇ ਵਿੱਚ ਆਪਣੇ ਆਲੂ ਪਾ ਲੈਣੇ ਆ। ਆਲੂ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਹਿਲਾ ਲੈਣਾ। ਆਲੂ ਪਾਉਣ ਹਿਲਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਹੁਣ ਪਾ ਲਈ ਲੱਸੀ। ਲੱਸੀ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਹਿਲਾਉਣਾ ਜਿੰਨਾ ਟਾਈਮ ਉਬਾਲਾ ਨਹੀਂ ਆਉਂਦਾ। ਜੇ ਆਪਾਂ ਨਾ ਹਿਲਾਵਾਂਗੇ, ਆਪਣੀ ਸਬਜ਼ੀ ਖਰਾਬ ਹੋ ਜਾਣੀ ਹੈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੁੱਕਾ ਧਨੀਆ, ਸੁੱਕਾ ਧਨੀਆ ਤੇ ਥੋੜੀ ਜਿਹੀ ਹਿੰਗ। ਇਹਦੇ ਨਾਲ ਕੀ ਸਬਜ਼ੀ ਦਾ ਸਵਾਦ ਤੇ ਮੈ ਮਹਿਕ ਬਹੁਤ ਵਧੀਆ ਆਉਂਦੀ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ। ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ। ਤੇ ਆਪਣੀਆਂ ਨਵੀਆਂ ਵੀਡੀਓ ਵੇਖਣ ਲਈ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ।